HANJI DOSTO, ਕੀ ਹਾਲ ਚਾਲ ਹੈ? ਉਮੀਦ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਵਧੀਆ ਹੋਣੇ ਚਾਹੀਦੇ ਆ। ਤੇ ਅੱਜ ਦੀ ਵੀਡੀਓ ਬਹੁਤ ਜ਼ਿਆਦਾ ਖਾਸ ਹੋਣ ਵਾਲੀ ਹੈ, ਇਸ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜਰੂਰ ਦੇਖਿਓ। ਤੇ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਬੈਲ ਨੋਟੀਫਿਕੇਸ਼ਨ ਔਨ ਕਰਕੇ ਆਲ ਤੇ ਪ੍ਰੈਸ ਕਰ ਲਿਓ ਨਵੀਂ ਨਵੀਂ ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ। ਬਿਨਾਂ ਕਿਸੇ ਦੇਰੀ ਤੋਂ ਵੀਡੀਓ ਨੂੰ ਕਰਦੇ ਹਾਂ ਸਟਾਰਟ।
ਸਾਨੂੰ ਲੁੱਟਣ ਵਾਲੇ ਵੀ ਆਪ ਰੋਈ ਜਾਂਦੇ ਨੇ, ਨੀ ਬਾਬਾ ਕਰੀ ਜਾਵੇ ਮਿਹਰ ਕੰਮ ਹੋਈ ਜਾਂਦੇ ਨੇ। ਸਾਨੂੰ ਲੁੱਟਣ ਵਾਲੇ ਵੀ ਆਪ।
ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ ਜੀ?
ਵਧੀਆ ਭਾਜੀ, ਤੁਸੀਂ ਦੱਸੋ ਜੀ।
ਵਧੀਆ ਜੀ ਵਧੀਆ। ਬਾਈ ਲਿਆ ਫਿਰ ਨਵੀਂ ਗਾਂ?
ਹਾਂਜੀ, ਲਿਆ ਜੀ ਜਰਸੀ ਜੀ।
ਲਓ ਜੀ, ਨਵੀਂ ਜਰਸੀ ਲਿਆਏ ਬਾਈ ਜੀ, ਕਰੋ ਚੈੱਕ। ਤੇ ਆ ਵੱਛੀ ਭਾਜੀ ਨਾਲ ਇਹਦੀ ਹੋਈ ਹੈ?
ਹਾਂਜੀ, ਇਹਦੀ ਬੱਚੀ ਜੀ ਮਗਰ ਬੱਚੀ।
ਲਓ ਜੀ, ਮਗਰ ਵੱਛੀ ਆ, ਪਹਿਲਾ ਸੂਆ, ਜਰਸੀ ਗਾਂ ਏ, ਠੀਕ ਹੈ ਬਾਈ ਜੀ।
ਪਹਿਲਾ ਸੂਆ ਜੀ।
ਤੇ ਹੁਣੀ ਆਈ ਹੈ ਮੈਂ, ਲਓ ਜੀ ਹੁਣੀ ਆਈ ਹੈ ਜੀ ਅੱਜ ਇੱਕੋ, ਤੇ ਹੁਣੀ ਆਂਦੇ ਵੀਡੀਓ ਬਣਾਉਣ ਲੱਗੇ ਆ ਤੁਹਾਡੇ ਲਈ।
ਹਾਂਜੀ, ਜਰਸੀ ਇੱਕੋ ਆਈ ਅੱਜ ਜੀ। ਫੇਸ ਕੁਆਲਿਟੀ ਦੇਖੋ ਜੀ।
ਸਟਾਰਟਿੰਗ ਸ਼ੁਰੂਆਤ ਵਿੱਚ ਤੁਹਾਡੇ ਵਾਸਤੇ ਪਹਿਲਾਂ ਸਭ ਤੋਂ ਪਹਿਲਾਂ ਵੀਡੀਓ ਬਣਾਉਣ ਲੱਗੇ ਆ। ਲਓ, ਫੇਸ ਕੁਆਲਿਟੀ ਚੈੱਕ ਕਰ ਲਓ।
ਇਹ ਆਂਚਲ ਬੱਚੀ ਤੇ ਬਹੁਤ ਸੋਹਣਾ ਜੀ।
ਤੇ
ਆਹ ਦੇਖੋ ਜੀ, ਆਹ ਦੇਖੋ ਡੈਡੀ ਦਾ ਆਂਚਲ ਕਿੰਨਾ ਵਧੀਆ ਦੇਖੋ ਜੀ। ਉਹ ਦੇਖੋ ਜੀ,
ਲਓ ਜੀ, ਕਰੋ ਚੈੱਕ।
ਤੋੜ ਕੇ ਦਿਖਾਓ ਬਾਈ ਜੀ।
ਬਾਈ ਜੀ ਦੁੱਧ ਕਿੰਨਾ ਜੀ ਬੈਠ ਦਾ?
8 ਲੀਟਰ ਹੈ ਜੀ ਬਾਈ ਜੀ।
ਲਓ ਜੀ, 8 ਲੀਟਰ ਦੁੱਧ ਆ ਤੇ ਪਹਿਲਾ ਸੂਆ। ਵੱਛੀ ਕਿੰਨੇ ਦਿੰਦੀ ਹੈ ਬਾਈ ਜੀ ਮਹੀਨੇ ਦੀ? ਕਿੰਨੇ ਮਹੀਨੇ?
ਇਹ ਡੇਢ ਮਹੀਨੇ ਰੱਖੋ ਜੀ। ਉਹ ਤਾਂ ਮਹੀਨੇ ਕਹਿੰਦੇ, ਡੇਢ ਮਹੀਨਾ ਮੰਨ ਲਓ, ਡੇਢ ਮਹੀਨੇ ਜੀ।
1.5 ਮਹੀਨੇ ਦੀ। ਲਓ ਜੀ, 1.5 ਮਹੀਨੇ ਦੀ ਵੱਛੀ ਆ ਨਾਲ ਤੇ 8 ਲੀਟਰ ਬਾਈ ਕਹਿੰਦੇ ਦੁੱਧ ਹੈ।
ਆਹ ਦੇਖੋ ਬੱਚੀ ਦੇ ਜਰਸੀ ਤੇ ਜੀ। ਉਹ ਦੇਖੋ ਜੀ, ਵਧੀਆ ਥਣ ਲਿਆ ਬਾਈ ਐ।
8 ਲੀਟਰ ਬਾਈ ਕਹਿੰਦੇ ਦੁੱਧ ਹੈ। ਲਓ ਜੀ, ਤੇ ਬਾਈ ਜੀ ਹੁਣ ਮੁੱਲ ਦੱਸ ਦਿਓ, ਇੱਕ ਘੈਂਟ ਜਿਹਾ ਜੀ।
ਬਾਈ ਦੇਣੇ ਵਾਲੇ ਤਾਂ ਦਸੀ ਕੋ ਦਸੀ ਜੀ।
ਬਾਈ ਦੇਖੋ ਮੁੱਲ ਦੇਖੋ, ਤੁਹਾਨੂੰ ਦੱਸੀਏ ਮੁੱਲ ਉਹ ਚਾਹੀਦਾ।
ਸਾਲ ਦੇ ਆਖਰੀ ਦਿਨ ਰਹਿ ਗਏ ਜੀ।
ਦੇਖੋ ਜੀ, ਨਵਾਂ ਸਾਲ ਆ ਰਿਹਾ, ਠੀਕ ਹੈ ਜੀ, ਤੇ ਮੁੱਲ ਉਹ ਦਿਓ ਜਿਹੜਾ ਪੂਰੇ ਪੰਜਾਬ 'ਚ ਕੋਈ ਦੇ ਨਾ ਸਕੇ।
ਮਗਰ ਬੱਚੀ ਦੇਖੋ ਜੀ ਕਿੰਨੇ ਟੋਪ ਦੀ ਐ, ਫੇਰ ਬੱਚੀ ਮਗਰ ਜਰਸੀ ਵਿੱਚ।
ਲਓ ਜੀ, ਜਰਸੀ ਐਚ ਹੈ ਵੱਛੀ ਮਗਰ ਜੀ, ਤੇ 8 ਲੀਟਰ ਦੁੱਧ ਹੈ, ਠੀਕ ਹੈ ਜੀ। ਪਹਿਲਾ ਸੂਆ ਹੈ ਨਾ ਬਾਈ ਜੀ,
ਇੱਧਰ ਤੇ ਥਣ ਲਗਾਓ ਬੱਚੀ ਦੇਖੋ ਜੀ, ਚੁਆਈ ਵਾਲਾ ਥਣ, ਫਸਟ ਲੈਕਟੇਸ਼ਨ ਹੈ ਜੀ।
ਫਸਟ ਲੈਕਟੇਸ਼ਨ।
ਉਹ ਸੁੱਕੀ ਤੂੜੀ ਖਾਂਦੀ ਹੈ ਦੇਖੋ ਜੀ। ਹਾਲ ਤਾਂ ਬੱਚੀ ਨੇ ਹਰਾ ਮਿਲੇ, ਬੱਚੀ ਨੇ ਦੁੱਧ ਕਰਨਾ ਬੱਚੀ ਨੇ 10 ਲੀਟਰ ਜੀ।
ਤੇ ਬਾਈ ਜੀ ਮੁੱਲ ਦੱਸ ਦਿਓ ਘੈਂਟ ਜਿਹਾ ਜਿਹੜਾ ਕੋਈ ਨਾ ਦੇ ਸਕੇ ਜਿਹੜਾ ਪੰਜਾਬ 'ਚ।
ਐਨ ਦੱਸਾਂ ਆਫਰ ਜੀ, ਧਮਾਕਾ ਆਫਰ ਹੋਣੀ ਜੀ।
ਧਮਾਕੇ ਵਾਲਾ ਮੁੱਲ ਦੱਸਾਂਗੇ।
ਮੁੱਲ ਸਿਰਫ ਜੀ 20,000 ਰੁਪਏ ਜੀ, ਮੈਂ 100 ਰੁਪਏ ਛੋਟ ਕਰਨੀ ਜੀ, 20,000 ਰੁਪਏ ਜੀ।
ਲਓ ਜੀ, 20,000 ਮੁੱਲ ਬਾਈ ਕਹਿੰਦਾ
ਤੇ ਜਿਹੜੇ ਚੈਨਲ ਸਬਸਕ੍ਰਾਈਬ ਕਰਕੇ ਆਉਂਗਾ ਜੀ ਤੁਹਾਡੇ ਜੀ, ਉਹਦੇ ਵਾਸਤੇ 19,000 ਰੁਪਏ ਜੀ ਬਸ ਜੀ।
ਜਿਹੜਾ ਜੀ। ਲਓ ਜੀ, ਜਿਹਨੇ ਚੈਨਲ ਕੀਤਾ ਹੋਣਾ ਸਬਸਕ੍ਰਾਈਬ, ਉਹਦੇ ਵਾਸਤੇ ਮੁੱਲ ਲੱਗੂਗਾ ਸਿਰਫ 19,000 ਰੁਪਇਆ।
ਸਬਸਕ੍ਰਾਈਬ ਜੀ 19,000 ਰੁਪਏ ਜੀ, 19,000।
ਪੂਰੇ ਚੈਲੰਜ ਰੇਟ ਹੈ ਮਾਰਕੀਟ ਨੂੰ, ਠੀਕ ਹੈ ਜੀ।
ਉਹ ਦੇਖੋ ਸੁੱਕੀ ਤੂੜੀ ਖਾਂਦੀ ਆ ਜੀ ਬੱਚੀ, ਥੋੜੀ ਅਨਸੇਵ ਵਾਲੇ ਘਰ ਚੋਂ ਆਈ ਹੈ।
ਲਓ ਜੀ, ਡਿਟੇਲਸ ਲੈਣੀ ਹੈ ਤੁਸੀਂ ਬਾਈ ਜੀ ਨੂੰ ਕੰਟੈਕਟ ਕਰ ਸਕਦੇ ਬਾਈ ਜੀ।
ਬੱਚਾ ਦੇਖੋ, ਬੱਚਾ ਕਿੰਨੇ ਸੋਹਣਾ।
ਹਾਂਜੀ ਬਾਈ ਜੀ, ਆਪਣਾ ਕੰਟੈਕਟ ਨੰਬਰ ਵੀ ਦੱਸ ਦਿਓ ਜੀ।
ਕੰਟੈਕਟ ਨੰਬਰ ਜੀ 90417 14901 ਜੀ।
ਬਾਈ ਦਾ ਕੰਟੈਕਟ ਨੰਬਰ 90417 14901।
14901 ਜੀ।
ਤੇ ਲੋ ਜੀ ਨੇ ਅੱਜ ਦੀ ਵੀਡੀਓ ਇੰਨੀ। ਬਾਕੀ ਬਾਈ ਜੀ ਯਾਰ ਆਪਣਾ ਜਿਹੜਾ ਪੁਰਾਣਾ ਚੈਨਲ ਸੀ ਉਹ ਹੈਕ ਹੋ ਗਿਆ ਯਾਰ।
ਹਾਂਜੀ ਭਾਜੀ।
ਤੇ ਬਾਈ ਜੀ ਯਾਰ ਆਪਾਂ ਨਾ ਇੱਕ ਟਾਰਗੇਟ ਰੱਖਣ ਲੱਗੇ ਆ, ਠੀਕ ਹੈ ਜੀ। ਜੇ ਇਸ ਵੀਡੀਓ ਤੋਂ ਬਾਅਦ ਆਪਣੇ ਚੈਨਲ ਦੇ ਉੱਤੇ 1K subscriber complete ਹੋ ਜਾਂਦੇ ਆ ਤਾਂ ਤੁਹਾਨੂੰ ਹੋਰ ਸਪੈਸ਼ਲ ਡਿਸਕਾਊਂਟ ਦਿੱਤਾ ਜਾਊਗਾ ਬਾਈ ਜੀ ਵੱਲ ਤੋਂ। ਬਾਈ ਜੀ ਦੱਸ ਦਿਓ ਜੀ ਇੱਕ ਵਾਰ।
ਆਫਰ ਲੱਗਣੀ ਬਾਈ ਜੀ, ਆਫਰ ਧਮਾਕੇ ਸਿੱਧੇ ਜੀ।
ਲੋ ਜੀ, ਧਮਾਕੇ ਆਫਰਾਂ, ਮੁੱਲ ਦਿਆਂਗੇ ਉਹ ਜਿਹੜਾ ਪੂਰੇ ਪੰਜਾਬ 'ਚ ਨਹੀਂ ਦੇ ਸਕਦਾ ਕੋਈ ਵੀ। ਤੇ ਜੇ 1K ਸਬਸਕ੍ਰਾਈਬਰ ਹੋਏ,
ਇਹ ਧਮਾਕੇ ਦੀ ਆਫਰ ਆ ਗਈ ਐਤਕੀ, ਕੋਈ ਦੇਖਣਾ ਨਹੀਂ ਵਾਧਾ ਘਾਟਾ, 17,000 ਰੁਪਏ ਨੂੰ ਜੀ।
ਲੋ ਜੀ 1K ਸਬਸਕ੍ਰਾਈਬ, 1K subscribe ਕਰ ਲਓ ਜੀ ਚੈਨਲ ਪਰ, 1K subscribe ਕਰ ਦਿਓ, ਵੀਡੀਓ ਨੂੰ ਕਰ ਦਿਓ ਸ਼ੇਅਰ, ਸਕਰੀਨਸ਼ਾਟ ਮਾਰ ਕੇ ਬਾਈ ਜੀ ਦੇ ਕੰਟੈਕਟ ਨੰਬਰ ਪਰ 9041714901 ਪਰ ਸ਼ੇਅਰ ਕਰ ਦਿਓ ਤੇ ਬਾਈ ਜੀ ਨੂੰ ਕਰ ਦਿਓ ਕੰਟੈਕਟ।
ਹੁਣੀ ਤਾਂ ਕਰਕੇ ਦੇਣੀ ਜੀ ਮਹੀਨੇ ਦੇ। ਜਿਹੜਾ ਪਹਿਲਾਂ ਆ ਗਿਆ ਉਹਨੂੰ ਵੱਛੀ ਮਿਲੂਗੀ ਜੀ। 100 ਰੁਪਏ ਛੋੜ ਦਊਂਗੀ 17,000 ਚ ਜੀ।
ਲੋ ਜੀ, 17,000 ਚ ਵੀ ਬਾਈ ਕਹਿੰਦਾ 100 ਰੁਪਏ ਜਿਹੜੀ ਛੋਟ ਤੁਹਾਨੂੰ ਕਰ ਦਿਆਂਗੇ।
ਵਾਧਾ ਘਾਟਾ ਕੁਛ ਨਹੀਂ ਦੇਖਣਾ ਬਾਈ ਜੀ।
ਲੋ ਜੀ, ਤੇ ਜਰਸੀ ਬੈੜ ਹੈ, 8 ਲੀਟਰ ਦੁੱਧ ਹੈ ਜੀ।
ਉਹ ਨਵੇਂ ਸਾਲ ਦੀ ਆਫਰ ਹੀ ਹੈ ਜੀ।
ਤੇ ਪਹਿਲੇ ਸੂਏ ਦੀ ਨਾਲ ਵੱਛੀ ਹੈ ਜੀ 1.5 ਮਹੀਨੇ ਦੀ, ਠੀਕ ਹੈ ਜੀ। 8 ਲੀਟਰ ਦੁੱਧ ਤਿਆਰ ਹੈ ਜੀ।
ਬਸ ਉਹ ਧਮਾਕਾ ਹੀ ਕਰਨਾ ਹੈ ਆਫਰ ਦਾ।
ਤੇ ਮੁੱਲ ਦੇਖੋ 20,000 ਮੁੱਲ ਸੀਗਾ, ਜੇ 1K subscribe ਕਰਕੇ ਆਉਂਗੇ ਤਾਂ ਤੁਹਾਨੂੰ ਮਿਲੂਗੀ ਸਿਰਫ 17,000 ਰੁਪਏ ਦੀ। ਛੇਤੀ ਛੇਤੀ ਵਿਜ਼ਿਟ ਕਰੋ Jashan farm basali।
100 ਰੁਪਏ ਛੋੜ ਬਾਈ ਜੀ।
ਮਿਲਦੇ ਹਾਂ ਅਗਲੀ ਕਿਸੇ ਨਵੀਂ ਵੀਡੀਓ ਵਿੱਚ। Thank you, ਧੰਨਵਾਦ ਜੀ।